ਸਤਿ ਸ਼੍ਰੀ ਅਕਾਲ, Vaidya Charan kamal Singh old Ayurveda dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਬਹੁਤ ਵਧੀਆ ਰਿਜ਼ਲਟ ਜਿਹੜਾ ਸਾਹਮਣੇ ਆਇਆ ਤੁਹਾਨੂੰ ਦੱਸਣ ਲੱਗਿਆ। ਤੇ ਸੋਰਾਇਸਿਸ ਦਾ ਆਏ ਨੇ ਰੋਪੜ ਏਰੀਏ ਤੋਂ, ਤੇ ਇਹਨਾਂ ਨੂੰ ਸੋਰਾਇਸਿਸ ਦੀ ਪ੍ਰੋਬਲਮ ਸੀ ਤਕਰੀਬਨ 2000 ਤੋਂ ਲੈ ਕੇ 2001 ਤੋਂ ਲੈ ਕੇ ਤੇ 17-18 ਸਾਲ ਇਹਨਾਂ ਨੂੰ ਪ੍ਰੋਬਲਮ ਰਹੀ ਸੋਰਾਇਸਿਸ ਦੀ। ਤੇ ਇਹ ਆਪਣੇ ਕੋਲ ਆਏ ਸੀ ਤਕਰੀਬਨ 2018-19 ਚ ਆਏ ਸੀ ਆਪਣੇ ਕੋਲੇ। ਤੇ ਇਹਨਾਂ ਨੇ ਕੀ ਕੀ ਟ੍ਰੀਟਮੈਂਟ ਕਰਿਆ, ਇਹਨਾਂ ਨੇ ਕੁਝ ਆਪਣੇ ਕੋਲੋਂ ਲੈ ਗਏ ਸੀ, ਕੁਝ ਇਹ ਘਰੇ ਕਰਦੇ ਰਹੇ ਜੋ ਜੋ ਇਹਨਾਂ ਨੂੰ ਦੱਸਿਆ, ਤੇ ਬਹੁਤ ਇਹਨਾਂ ਨੂੰ ਲਾਭ ਮਿਲਿਆ। ਹੁਣ ਇਹਨਾਂ ਦੀ ਬਿਮਾਰੀ ਬਿਲਕੁਲ ਠੀਕ ਹੋ ਗਈ। ਤੇ ਕਾਫੀ ਸਰੀਰ ਦੇ ਉੱਪਰ ਇਹਨਾਂ ਦੇ ਜਿਵੇਂ ਸਿੱਕਰੀ ਝੜਦੀ ਹੁੰਦੀ ਹੈ ਨਾ, ਸੋਰਾਇਸਿਸ ਦੇ ਵਿੱਚ ਕੀ ਹੁੰਦਾ, ਸਕਿਨ ਖੁਸ਼ਕ ਹੋ ਕੇ ਝੜਨ ਲੱਗ ਜਾਂਦੀ, ਸਿਰ ਚੋਂ ਵੀ ਐਂ ਜਿਵੇਂ ਪਾਪੜੀਆਂ ਉਤਰਦੀਆਂ ਨੇ ਸਿੱਕਰੀ ਦੀਆਂ, ਇਦਾਂ ਦੀ ਹਾਲਤ ਹੋ ਜਾਂਦੀ ਹੈ ਸਰੀਰ ਦੇ ਉੱਪਰੋਂ ਵੀ, ਸਕਿਨ ਦੇ ਉੱਪਰੋਂ ਮਤਲਬ ਕਿ ਕਾਫੀ ਜ਼ਿਆਦਾ ਉਤਰਦਾ, ਖੁਸ਼ਕੀ ਜਿਹੀ ਉਤਰਨ ਲੱਗ ਜਾਂਦੀ ਆ, ਖਾਜ ਹੁੰਦੀ ਆ, ਸਾਰਾ ਪਿੰਡਾ ਹੀ ਜਿਵੇਂ ਖਰਾਬ ਹੋ ਜਾਂਦਾ ਸਰੀਰ, ਸਕਿਨ ਖਰਾਬ ਹੋ ਜਾਂਦੀ ਸੋਰਾਇਸਿਸ ਦੇ ਵਿੱਚ। ਤੇ ਇਹਨੂੰ ਛੇਤੀ ਛੇਤੀ ਡਾਕਟਰ ਕਹਿੰਦੇ ਨੇ ਵੀ ਨਹੀਂ ਠੀਕ ਹੁੰਦੀ, ਸਾਰੀ ਉਮਰ ਇਹ ਬਿਮਾਰੀ ਤੁਹਾਡੀ ਚੱਲਦੀ ਹੈ। ਪਰ ਆਯੁਰਵੇਦ ਦੇ ਵਿੱਚ ਇਹੋ ਜਿਹੇ ਰੋਗਾਂ ਦਾ ਹੱਲ ਹੋ ਜਾਂਦਾ। ਬਹੁਤ ਐਸੀਆਂ ਬਿਮਾਰੀਆਂ ਜਿਹੜੀਆਂ ਆਯੁਰਵੇਦ 'ਚ ਠੀਕ ਹੋ ਜਾਂਦੀਆਂ ਨੇ ਜੜ੍ਹ ਤੋਂ। ਹੁਣ ਇਹਨਾਂ ਨੂੰ ਕੀ ਕੀ ਰਿਜ਼ਲਟ ਮਿਲੇ ਨੇ, ਕਿੰਨਾ ਇਹਨਾਂ ਦਾ ਠੀਕ ਹੋਇਆ, ਇਹ ਆਪ ਦੱਸਣਗੇ ਵੀਰ ਜੀ। ਤੇ ਜਗਦੀਪ ਸਿੰਘ ਜੀ, ਹਾਂਜੀ ਦੱਸੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਹੈ ਜੀ ਸਮਾਣਾ ਜੀ, ਬੜਾ ਸਮਾਣਾ, ਡਿਸਟ੍ਰਿਕਟ ਰੋਪੜ ਪੈਂਦਾ ਜੀ। ਮੈਂ ਪਹਿਲਾਂ ਬਹੁਤ ਦਵਾਈ ਬੂਟੀ ਖਾਧੀ ਜੀ। ਡਾਕਟਰ ਨੇ ਕਿਹਾ ਵੀ ਜਿੰਨੇ ਦੇਰ ਤੁਹਾਡੀ ਉਮਰ ਆ ਵੀ ਉਨੀ ਦੇਰ ਤੁਹਾਨੂੰ ਦਵਾਈ ਖਾਣੀ ਪੈਣੀ। ਬਾਕੀ ਲੋਕਲ ਮੇਰੇ ਜਿੰਨੇ ਸੱਜਣ ਮਿੱਤਰ ਸਾਰਿਆਂ ਨੇ ਦੱਸਿਆ ਜੀ ਵੀ ਤੂੰ ਉੱਥੋਂ ਜਾ, ਉੱਥੋਂ ਜਾ, ਮੈਨੂੰ ਕਿਤੋਂ ਆਰਾਮ ਨਹੀਂ ਮਿਲਿਆ ਜੀ। ਫਿਰ ਮੈਂ ਇੱਦਾਂ ਹੀ YouTube 'ਚੋਂ ਫੋਨ ਪਰ ਦੇਖਦਾ ਦੇਖਦਾ ਜੀ ਮੈਨੂੰ ਡਾਕਟਰ ਸਾਹਿਬ ਦੀ ਵੀਡੀਓ ਮਿਲ ਗਈ ਜੀ। ਡਾਕਟਰ ਸਾਹਿਬ ਦੀ ਵੀਡੀਓ ਦੇਖ ਕੇ ਜੀ ਮੈਂ ਉਹਦੇ ਹਿਸਾਬ ਨਾਲ ਇਹਨਾਂ ਨੇ ਜਿੱਦਾਂ ਜਿੱਦਾਂ ਟ੍ਰੀਟਮੈਂਟ ਦੱਸਿਆ ਤਾਂ ਮੈਂ ਉੱਦਾਂ ਉੱਦਾਂ ਕਰਿਆ ਜੀ। ਉੱਦਾਂ ਕਰਨ ਤੋਂ ਬਾਅਦ ਜੀ ਮੈਨੂੰ ਬਹੁਤ ਹੱਦ ਤੱਕ ਰਿਜ਼ਲਟ ਮਿਲਿਆ ਜੀ। ਫਿਰ ਮੈਨੂੰ ਸਾਡਾ ਕੁਦਰਤੀ ਉਰੇ ਸੰਗਰੂਰ ਕੇਸ ਚੱਲਦਾ ਹੁੰਦਾ ਤਾ ਜੀ ਇੱਕ। ਸੰਗਰੂਰ ਕੇਸ ਚੱਲਣ ਕਰਕੇ ਫਿਰ ਮੈਂ ਡਾਕਟਰ ਸਾਹਿਬ ਦਾ ਐਡਰੈਸ ਦੇਖ ਕੇ ਡਾਕਟਰ ਸਾਹਿਬ ਨੂੰ ਕਾਲ ਕਰਕੇ ਜੀ ਫਿਰ ਉਹਨੂੰ ਮਿਲ ਕੇ ਗਿਆ ਜੀ। ਫਿਰ ਇਹਨੇ ਮੈਨੂੰ ਦਵਾਈ ਦਿੱਤੀ, ਕੋਈ ਦਵਾਈ ਵੀ ਹੈ ਬਹੁਤ ਜ਼ਿਆਦਾ ਮਹਿੰਗੀ ਨਹੀਂ ਦਿੱਤੀ ਹੈਗੀ ਜੀ। ਮੇਰੇ ਕੋਲ ਹਲਕੇ ਪੈਸੇ ਵੀ ਉਸ ਟਾਈਮ 1000 ਰੁਪਈਆ ਤਾ ਜੀ। ਮੈਂ ਡਾਕਟਰ ਸਾਹਿਬ ਨੂੰ ਦੱਸਿਆ ਜੀ ਵੀ ਇੱਦਾਂ ਇੱਦਾਂ ਮੈਂ ਵੀ ਮੇਰੇ ਕੋਲ ਪੇਮੈਂਟ ਘੱਟ ਆ ਜੀ। ਉਹ ਕਹਿੰਦੇ ਕੋਈ ਗੱਲ ਨਹੀਂ। ਇਹਨਾਂ ਨੇ ਮੈਨੂੰ ਦਵਾਈ ਦਿੱਤੀ ਜੀ। ਉਹਨਾਂ ਨੇ ਮੈਨੂੰ ਮੇਰੇ ਕੋਲ 500 ਜਾਂ 600 ਰੁਪਏ ਦੀ ਦਵਾਈ ਦਿੱਤੀ ਤੀ ਜੀ। 500 ਜਾਂ 600 ਰੁਪਏ ਦਵਾਈ ਲੈ ਕੇ ਜੀ ਫਿਰ ਇਹਨਾਂ ਨੇ ਮੈਂ ਇੱਕ ਵਾਰ ਦਵਾਈ ਉਰੇ ਤੋਂ ਲੈ ਕੇ ਗਿਆ ਜੀ ਸੀ, ਇੱਕ ਵਾਰ ਦਵਾਈ ਲੈ ਕੇ ਗਿਆ ਇਹਨਾਂ ਤੋਂ ਮੋਹਾਲੀ ਤੋਂ ਜੀ। ਬਸ ਦੋ ਵਾਰ ਦਵਾਈ ਖਾਧੀ ਹੈ ਜੀ। ਬਾਕੀ ਹੋਰ ਕੋਈ ਟ੍ਰੀਟਮੈਂਟ ਨਹੀਂ ਕਰਿਆ, ਬਸ ਇੱਕ ਆਂਵਲਾ ਪਾਊਡਰ ਜ਼ਰੂਰ ਲਿੱਤਾ ਜੀ ਮੈਂ।
ਆਂਵਲਾ ਪਾਊਡਰ ਤੁਸੀਂ ਉਹ ਲੈਂਦੇ ਰਹੇ?
ਹਾਂਜੀ, ਉਹ ਆਂਵਲਾ ਪਾਊਡਰ ਮੈਂ 2 ਮਹੀਨੇ ਲਿੱਤਾ ਜੀ, ਕੋਈ ਲੰਬਾ ਸਮਾਂ ਨਹੀਂ ਲਿੱਤਾ ਹੈਗਾ ਜੀ।
2 ਮਹੀਨੇ। ਕੁੱਲ ਮਿਲਾ ਕੇ ਜਿਹੜਾ ਟ੍ਰੀਟਮੈਂਟ ਚੱਲਿਆ ਆਪਣਾ, ਕਿੰਨਾ ਚਿਰ ਤੁਸੀਂ ਸਾਰਾ ਕੁਝ ਲੈਂਦੇ ਰਹੇ?
ਸਭ 2 ਮਹੀਨੇ ਆਂਵਲਾ ਪਾਊਡਰ ਲਿੱਤਾ ਜੀ।
ਹੂੰ
ਉਹ ਤਾਂ ਆਂਵਲਾ ਪਾਊਡਰ ਜੀ ਮੈਂ ਤੁਹਾਡੀ ਦਵਾਈ ਤੋਂ ਸਾਲ ਬਾਅਦ ਲਿੱਤਾ ਜੀ। ਮਤਲਬ ਜਿਹੜੀ ਜ਼ਿਆਦਾਤਰ ਦਵਾਈ ਜਿਹੜੀ ਤੁਸੀਂ ਆਪਣੀ YouTube ਪਰ ਵੀਡੀਓ ਪਾਈ ਵੀ ਤੀ ਜੀ, ਉਹਦੇ ਗਾਲੇ ਠੀਕ ਹੋ ਗਿਆ ਜੀ ਮੇਰਾ।
ਹੂੰ ਹੂੰ
ਨਹੀਂ ਮੇਰਾ ਇੰਨੀ ਬੁਰੀ ਹਾਲਤ ਸੀ, ਮੇਰੇ ਪਿੰਡ 'ਚ ਗਿਆ, ਹੋਰ ਵੀ ਗਿਆ, ਮੇਰੇ ਹੱਥ ਕੇ ਸਾਗ ਸੰਬੰਧੀ ਮੇਰੇ ਬਹੁਤ ਨਫ਼ਰਤ ਮੰਨਦੇ ਤੇ ਜੀ ਮੇਰੇ ਤੋਂ।
ਠੀਕ ਹੈ। ਹੁਣ ਹੱਥਾਂ ਤੇ ਵੀ ਸੀ? ਹੱਥ ਦਿਖਾਇਓ ਹੁਣ, ਹੱਥ ਦਿਖਾਇਓ ਤੁਸੀਂ ਆਪਣੇ।
ਹੁਣ ਮੇਰੇ ਹੱਥ ਗਿਆ, ਮੇਰਾ ਪਿੰਡ ਆ ਕੇ ਸਾਰਾ ਕੁਝ ਸਾਫ਼ ਆ ਜੀ। ਮੈਂ ਤੁਹਾਨੂੰ ਦਿਖਾਉਣਾ ਚੱਲ।
ਬਸ ਠੀਕ ਹੈ, ਠੀਕ।
ਹਾਂ ਦੇਖੋ ਜੀ ਸਾਰਾ ਪਿੰਡਾ, ਨਹੀਂ ਤਾਂ ਮੇਰਾ ਗਰਦਨ ਤੱਕ ਵੀ ਬਹੁਤ ਬੁਰੀ ਹਾਲਤ ਸੀ ਜੀ।
ਅੱਛਾ,
ਹਾਂਜੀ ਹਾਂ, ਬਹੁਤ ਜ਼ਿਆਦਾ ਬੁਰੀ ਹਾਲਤ ਸੀ ਜੀ ਮੇਰੀ।
ਅੱਜ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ, ਜਿੰਨਾ ਕਹਿੰਦਾ ਵੀ।
ਚਲੋ ਬਹੁਤ
ਸਤਿ ਸ਼੍ਰੀ ਅਕਾਲ ਜੀ।
ਤੇ ਬਹੁਤ ਵਧੀਆ ਇਹਨਾਂ ਨੂੰ ਰਿਜ਼ਲਟ ਮਿਲਿਆ। ਇਹੀ ਅਸੀਂ ਕਾਮਨਾ ਕਰਦੇ ਹਾਂ ਵੀ ਇਸੇ ਤਰ੍ਹਾਂ ਤੁਹਾਨੂੰ ਜੜੀ ਬੂਟੀਆਂ ਦੇ ਜਿਹੜੇ ਮਿਸ਼ਰਣ ਨੇ, ਕੰਬੀਨੇਸ਼ਨ ਨੇ, ਉਹਦੇ ਨਾਲ ਤੁਹਾਨੂੰ ਚੰਗੇ ਰਿਜ਼ਲਟ ਮਿਲਦੇ ਰਹਿਣ ਸਾਰਿਆਂ ਨੂੰ। ਜੋ ਵੀ ਤੁਸੀਂ ਕਾਮਨਾ ਕਰਕੇ ਸਾਡੇ ਕੋਲ ਆਉਣੇ ਹੋ ਵੀ ਅਸੀਂ ਠੀਕ ਹੋਵਾਂਗੇ, ਉਸੇ ਤਰ੍ਹਾਂ ਤੁਸੀਂ ਠੀਕ ਹੋਵੋ। ਤੇ ਜਿੰਨੇ ਵੀ ਤੁਸੀਂ ਸਾਰੇ ਆਉਣੇ ਹੋ ਜਾਂ ਕੋਈ ਆਪਣਾ ਨੁਸਖਾ ਕਰਦੇ ਹੋ ਦੇਖ ਕੇ, ਤੇ ਸਾਰੇ ਤੁਸੀਂ ਤੰਦਰੁਸਤ ਹੋਵੋ, ਇਹੀ ਸਾਡੀ ਕਾਮਨਾ ਹੁੰਦੀ ਹੈ। ਸਾਡੀ ਮਹਾਂਪੁਰਸ਼ਾਂ ਦੀ ਦਿੱਤੀ ਹੋਈ ਵੀ ਹੈ ਸੇਵਾ ਆਯੁਰਵੇਦ ਦੀ, ਸਾਡੇ ਪਿਤਾ ਜੀ ਦਾ ਪਿੱਛੇ ਗਿਆਨ ਆ, ਸਾਡੇ ਮਹਾਂਪੁਰਸ਼ਾਂ ਦਾ, ਇਸ ਤਰ੍ਹਾਂ ਹੀ ਪਰੰਪਰਾਗਤ ਜਿਹੜੀ ਸੇਵਾ ਚੱਲ ਰਹੀ ਹੈ। ਤੇ ਤੁਹਾਨੂੰ ਇਸੇ ਤਰ੍ਹਾਂ ਵਧੀਆ ਰਿਜ਼ਲਟ ਮਿਲਦੇ ਰਹਿਣ। ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ, ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ।